ਅ, ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ, ਜਿਹਨੇ ਆਪਣਾ ਨਾਮ Amritpal ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਅੰਬ- ਬਠਿੰਡਾ 'ਚ ਕਿਸੇ ਸ਼ੋਰੂਮਸ ਦੀ ਪ੍ਰਮੋਸ਼ਨ ਲਈ ਇਹਨੂੰ ਬੁਲਾਉਣਾ ਹੈ, ਬਟ that ਡੇ ਉਹ ਘਰ ਨਹੀਂ ਸੀਗੇ। ਅਗਲੇ ਦਿਨ ਫੇਰ Amritpal ਇਸੇ ਗੱਲ ਲਈ ਅ, ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਆ ਕੇ ਪ੍ਰਮੋਸ਼ਨ ਕਰੋ। Then eventually Shri agreed ਤੇ ਉਸਨੇ
ਤਾਂ ਦੱਸ ਦਈਏ ਕਿ Amritpal ਮਹਿਰੋਂ ਸਣੇ ਉਸਦੇ ਸਾਥੀ ਜਿਹੜੇ ਨੇ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਏ ਗਏ ਤੇ ਇਸ ਬਾਬਤ ਐਸਐਸਪੀ ਬਠਿੰਡਾ ਦੇ ਵੱਲੋਂ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤਾਂ ਪ੍ਰੈਸ ਕਾਨਫਰੰਸ ਦੌਰਾਨ ਵੱਡੇ ਖੁਲਾਸੇ ਹੋਏ ਨੇ। ਤਾਂ ਦੱਸਿਆ ਗਿਆ ਕਿ ਅਸ਼ਲੀਲ ਕੰਟੈਂਟ ਹੀ ਇਸ ਭਾਬੀ ਕਮਲ ਕੌਰ ਦੇ ਕਤਲ ਦੀ ਵਜ੍ਹਾ ਬਣੀ ਹੈ। ਪ੍ਰਮੋਸ਼ਨ ਕਰਵਾਉਣ ਦੇ ਲਈ ਭਾਬੀ ਕਮਲ ਕੌਰ ਨੂੰ ਘਰੋਂ ਬੁਲਾ ਕੇ ਪਾਰਕਿੰਗ ਦੇ ਵਿੱਚ ਕਤਲ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ Amritpal ਮਹਿਰੋਂ ਦਾ ਅਗਲਾ ਟਾਰਗੇਟ ਦੀਪਿਕਾ ਲੂਥਰਾ ਸੀ। ਤਾਂ ਦੱਸ ਦਈਏ ਕਿ ਇਹ ਵੱਡੇ ਖੁਲਾਸੇ ਐਸਐਸਪੀ ਬਠਿੰਡਾ ਦੇ ਵੱਲੋਂ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੇ ਗਏ ਨੇ। ਤਾਂ ਬੀਤੇ ਦਿਨੀ ਬਠਿੰਡਾ ਦੇ ਵਿੱਚ ਪਾਰਕਿੰਗ ਦੇ ਵਿੱਚੋਂ ਇੱਕ ਗੱਡੀ ਦੇ ਵਿੱਚੋਂ ਭਾਬੀ ਕਮਲ ਕੌਰ ਦੀ ਲਾਸ਼ ਮਿਲਦੀ ਹੈ। ਤਾਂ ਇਸ ਤੋਂ ਬਾਅਦ ਵੱਡੇ ਸਵਾਲ ਸਨ ਕਿ ਆਖਰ ਕਤਲ ਕਿਸ ਦੇ ਵੱਲੋਂ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਹੁੰਦੀਆਂ ਨੇ ਤੇ ਹੁਣ ਜਿਹੜੇ ਵੱਡੇ ਖੁਲਾਸੇ ਹੋਏ ਨੇ, ਜਿਸ ਦੇ ਵਿੱਚ ਐਸਐਸਪੀ ਬਠਿੰਡਾ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਿਹੜਾ ਅਸ਼ਲੀਲ ਕੰਟੈਂਟ ਹੀ ਭਾਬੀ ਕਮਲ ਕੌਰ ਦੇ ਕਤਲ ਦਾ ਕਾਰਨ ਬਣਿਆ, ਤਾਂ ਅਗਲਾ ਟਾਰਗੇਟ ਜਿਹੜੀ ਹੈ ਉਹ ਦੀਪਿਕਾ ਲੂਥਰਾ ਦੱਸੀ ਜਾ ਰਹੀ ਹੈ। ਤਾਂ ਨਿਹੰਗ ਜਿਹੜਾ Amritpal ਮਹਿਰੋਂ ਇਸ ਕਤਲ ਦਾ ਮਾਸਟਰਮਾਈਂਡ ਹੈ, ਪ੍ਰਮੋਸ਼ਨ ਦੇ ਲਈ ਬੁਲਾਇਆ ਸੀ ਤੇ ਫਿਰ ਮਰਡਰ ਕਰ ਦਿੱਤਾ ਗਿਆ।
ਅ, ਇਹ ਕੰਚਨ ਕੁਮਾਰੀ ਹੈ, ਇਹ ਇੰਸਟਾ ਤੇ ਇਹਦੇ ਕਾਫੀ ਸਾਰੇ ਫਾਲੋਅਰਸ ਹੈ, ਅਰਾਊਂਡ ਆਲਮੋਸਟ ਚਾਰ ਲੱਖ ਫਾਲੋਅਰਸ, ਤੇ ਵੱਖ-ਵੱਖ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ, ਰੀਲਾਂ, ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਿਸ 'ਚ ਇੱਧਰ ਉੱਧਰ ਵੀ ਜਾਂਦੀ ਸੀ ਟੂਰ ਵਗੈਰਾ ਤੇ। ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨਾਂ ਪਹਿਲਾਂ ਇੱਕ ਅ, ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ, ਜਿਹਨੇ ਆਪਣਾ ਨਾਮ Amritpal ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਅੰਬ- ਬਠਿੰਡਾ 'ਚ ਕਿਸੇ ਸ਼ੋਰੂਮਸ ਦੀ ਪ੍ਰਮੋਸ਼ਨ ਲਈ ਇਹਨੂੰ ਬੁਲਾਉਣਾ ਹੈ, ਬਟ that ਡੇ ਉਹ ਘਰ ਨਹੀਂ ਸੀਗੇ। ਅਗਲੇ ਦਿਨ ਫੇਰ Amritpal ਇਸੇ ਗੱਲ ਲਈ ਅ, ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਆ ਕੇ ਪ੍ਰਮੋਸ਼ਨ ਕਰੋ। Then eventually Shri agreed ਤੇ ਉਸਨੇ ਅ, ਅ, ਜਿਹੜਾ Amritpal ਹੈ, ਅ, Amritpal ਨੇ ਫਿਰ ਨੌ ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਮਦਰ ਨੂੰ ਦੱਸਿਆ ਕਿ ਮੈਂ ਇਸ ਪ੍ਰਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ। ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ। ਸੋ ਅ, ਦੌਰਾਨੇ ਤਫਤੀਸ਼, ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗਈਆਂ ਸੀ, ਕੁਝ ਇਹਦੀ ਹਿਊਮਨ ਇੰਟ ਤੋਂ ਲੁਧਿਆਣੇ ਤੋਂ ਵੀ ਅਸੀਂ ਪਤ- ਪਤਾ ਵਗੈਰਾ ਕੀਤਾ। So after forming various teams ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ Amritpal ਨੇ ਜਿਹੜੇ ਸੱਤ ਔਰ ਅੱਠ ਨੂੰ ਇਹਦੇ ਘਰ ਗਿਆ ਸੀ, ਪਰ ਬਾਅਦ 'ਚੋਂ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਨੌਂ ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ, ਇੱਕ ਦਾ ਨਾਂ ਜਸਪ੍ਰੀਤ ਸਿੰਘ, ਜਿਹੜਾ ਵਾਸੀ ਧੂਰਕੋਟ ਟਾਹਲੀ ਵਾਲਾ ਚੌਂਕ, ਪਿੰਡ ਮਹਿਰੋਂ, ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ, ਤੇ ਅ, ਇੱਕ ਨਿਮਰਤਜੀਤ ਸਿੰਘ, ਵਾਸੀ ਪੱਟੀ ਰੋਡ, ਹਰੀਕੇ ਪੱਤਣ, ਜ਼ਿਲ੍ਹਾ ਤਰਨਤਾਰਨ, ਇਹਨਾਂ ਦੋਨਾਂ ਨੂੰ ਅ, ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ। ਇਹ ਜਿਹੜੇ ਕਮਲਾ ਕਮਲਾ ਲੜਕੀ ਹੈ, ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਗੱ- ਅ, ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ। ਉੱਥੇ ਕਾਫੀ ਟਾਈਮ ਇਹ ਉਸ ਗੈਰਾਜ 'ਚ ਅ, ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ। ਫਿਰ ਇਹਨਾਂ ਨੇ ਸੁਨਸਾਨ ਜਗ੍ਹਾ ਆਪਣੇ ਭੁੱਚੋ ਦੇ ਏਰੀਆ 'ਚ ਲਿਜਾ ਕੇ ਇਹਦੇ ਗਲੇ ਤੋਂ ਫਾਹਾ ਲਾ ਕੇ, ਸਟ੍ਰੈਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਅ, ਪੂਰੀ ਪਲੈਨਿੰਗ ਕਨਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਹਦੀ ਬਾਡੀ ਨੂੰ ਪਿੱਛੇ ਸਿੱਟ ਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ, ਉੱਥੇ ਉਹਨਾਂ ਨੇ ਗੱਡੀ ਲਾਤੀ, because ਦੇ ਥਾਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ।